ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਜੇ। ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਸਾਰੇ ਸਮੂਹ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ। ਸੋ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਲੋਕ ਸਭਾ ਦੇ ਮੈਦਾਨ ਦੇ ਵਿੱਚ ਕੁੱਦੀਆਂ ਨੇ ਔਰ ਇੰਡੀਆ ਅਲਾਇੰਸ ਔਰ congress ਪਾਰਟੀ ਜਿਹੜੀ ਹੈ, ਉਹ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਸਹੀ ਦਿਸ਼ਾ 'ਚ ਲਿਜਾਣ ਵਾਸਤੇ ਔਰ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਇੱਕ ਸਹੀ ਸੁਹਿਰਦ ਸਰਕਾਰ ਬਣਾਉਣ ਲਈ, ਉਹਨਾਂ ਨੂੰ ਗੱਦੀ ਤੋਂ ਲਾਹੁਣ ਵਾਸਤੇ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਜਾ ਰਹੀ ਹੈ। ਉਸੇ ਤਹਿਤ ਜਦੋਂ ਮਜ਼ਬੂਤੀ ਵਧੀ ਹੈ ਤੇ ਉਹੀ ਸਰਕਾਰ ਜਿਹੜੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਸੀ, ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਖਾਸ ਕਰ ਐਨਡੀਏ ਗੌਰਮੈਂਟ, ਭਾਰਤੀ ਜਨਤਾ ਪਾਰਟੀ, ਕਿ ਅਸੀਂ ਬਹੁਤ ਵਿਕਾਸ ਕੀਤਾ ਹੈ ਦੇਸ਼ ਦੇ ਵਿੱਚ, ਅਸੀਂ ਹਰ ਤਬਕੇ ਦਾ ਬਹੁਤ ਧਿਆਨ ਰੱਖਿਆ ਹੈ, ਅੱਜ ਉਸ ਪਾਰਟੀ ਨੂੰ ਅੱਜ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਤੇ ਜਿਹੜੇ ਮਜ਼ਬੂਤ ਕਹਿ ਸਕਦੇ ਜੇ ਕਿ ਉਮੀਦਵਾਰ ਨੇ ਪਾਰਟੀਆਂ ਦੇ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਪੂਰੇ ਭਾਰਤ ਦੇ ਵਿੱਚ ਜਾਂ ਤੇ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਸੇ ਵੀ ਤਰੀਕੇ ਦੇ ਨਾਲ, ਜਾਂ ਉਹਨਾਂ ਦੇ ਵਿਰੁੱਧ ਗਲਤ ਤਰੀਕੇ ਦਾ ਪ੍ਰਚਾਰ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜੋ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਬਹੁਤ ਮਾੜੀ ਗੱਲ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਚੰਗੀ ਸਰਕਾਰ ਬਣੇ, ਚੰਗੀ ਗੌਰਮੈਂਟ ਚੁਣ ਕੇ ਆਵੇ, ਤੇ ਸਾਨੂੰ ਸਾਰਿਆਂ ਨੂੰ ਉਸ ਚੰਗੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਰਾਬਰ ਦਾ ਪਲੇਟਫਾਰਮ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਬਣਦਾ, ਸਰਕਾਰੀ ਤੰਤਰ ਦਾ ਫਰਜ਼ ਬਣਦਾ ਹੈ। ਤੁਸੀਂ ਹੁਣ ਦੇਖੋ ਕਿ congress ਪਾਰਟੀ ਦੇ ਪੂਰਨ ਤੌਰ ਦੇ ਉੱਤੇ ਜਿਹੜੇ ਖਾਤੇ ਸੀ ਉਹ ਫਰੀਜ਼ ਕਰ ਦਿੱਤੇ ਗਏ, ਤਾਂ ਕਿ ਜਿਹੜੀ ਪਾਰਟੀ ਹੈ ਉਹ ਚੁਣਾਵ ਪ੍ਰਚਾਰ ਜਿਹੜਾ ਉਸ ਤਰੀਕੇ ਦੇ ਨਾਲ ਕਰ ਨਾ ਸਕੇ ਜਿਸ ਤਰੀਕੇ ਦੇ ਨਾਲ ਉਹ ਆਪਣੀ ਗੱਲ ਲੋਕਾਂ 'ਚ ਰੱਖਣਾ ਚਾਹੁੰਦੇ ਨੇ। ਇਹ ਸਰਕਾਰ ਇੰਨੀ ਹਰਮਨ ਪਿਆਰਤਾ ਰੱਖਦੀ ਸੀ ਤੇ ਇਸ ਸਰਕਾਰ ਨੂੰ ਸਗੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਨੂੰ ਕੋਈ ਆਪੋਜੀਸ਼ਨ ਨੂੰ ਤਕਲੀਫ ਤੇ ਨਹੀਂ। ਪਰ ਭਾਰਤ ਦਾ ਗੌਰਵਮਈ ਇਤਿਹਾਸ, ਭਾਰਤ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ, ਉਹਨੂੰ ਕੁਚਲਣ ਦਾ ਤਰੀਕਾ ਜਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ, ਇਸ ਪਾਰਟੀ ਨੇ ਅਪਣਾਇਆ ਆ, ਉਹ ਆਉਣ ਵਾਲੇ ਸਮੇਂ ਦੀ ਅਣਐਲਾਨੀ ਹੋਈ ਕਹਿ ਸਕਦੇ ਹਾਂ ਕਿ ਐਮਰਜੈਂਸੀ ਦੇਸ਼ ਦੇ ਵਿੱਚ ਲਗਾ ਦਿੱਤੀ ਗਈ ਹੈ। ਕਦੀ ਇਲੈਕਸ਼ਨਾਂ ਦੇ ਵਿੱਚ ਅਜਿਹੇ ਹੱਥਕੰਡੇ ਨਹੀਂ ਵਰਤੇ ਜਾਂਦੇ ਸੀ ਜਿਸ ਤਰੀਕੇ ਦੇ ਨਾਲ ਹੇਠਲੇ ਪੱਧਰ ਦੀ ਰਾਜਨੀਤੀ ਹੋ ਰਹੀ ਹੈ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ।
ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਆਪਣੇ ਵਰਕਰਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ? ਆਪਣੀ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ, ਉਹ ਤੁਹਾਡੀ ਸਰਕਾਰ ਦੀਆਂ ਪ੍ਰਾਪਤੀਆਂ ਲੈ ਕੇ ਜਾਣ। ਕਿਤੇ ਤੁਹਾਨੂੰ ਅਫਸਰਾਂ ਦਾ ਸਹਾਰਾ ਲੈਣਾ ਪੈ ਰਿਹਾ, ਕਿਤੇ ਤੁਹਾਨੂੰ ਕੈਂਡੀਡੇਟ ਇੰਪੋਰਟ ਕਰਨੇ ਪੈ ਰਹੇ ਆ, ਕਿਤੇ ਦੂਜੀਆਂ ਪਾਰਟੀਆਂ ਤੋਂ ਲੈ ਕੇ ਉਤਾਰਨੇ ਪੈ ਰਹੇ ਆ। ਇਹ ਚੀਜ਼ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਉਹਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ ਉਹ ਮੁੱਦਾਹੀਨ ਨੇ ਔਰ ਲੋਕ ਉਹਨਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਇਹਨਾਂ ਨੇ ਵਰਗਾਂ ਦੀ ਔਰ ਧਰਮਾਂ ਦੀ ਰਾਜਨੀਤੀ ਕੀਤੀ ਹੈ। ਪਿਛਲਾ ਲੰਬਾ ਸਮਾਂ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਅਸੀਂ ਬਹੁਤ ਵੱਡੀ ਜਿਹੜੀ ਹੈ ਇਹਦੇ ਤੇ ਜੰਗ ਲੜੀ ਹੈ, ਪਰ ਜਦੋਂ ਇਲੈਕਟਰਲ ਬਾਂਡ ਸਾਹਮਣੇ ਨਿਕਲ ਕੇ ਆਏ, ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਉਹਨੂੰ ਕਟਹਿਰੇ ਦੇ ਵਿੱਚ ਨੰਗਿਆ ਕੀਤਾ ਤੇ ਸਭਨਾਂ ਦੇਸ਼ ਦੇ ਅੱਗੇ ਇਹਨਾਂ ਨੂੰ ਕੋਈ, ਮੈਂ ਸਮਝਦਾ ਕਿ ਜਵਾਬਦੇਹੀ ਵੀ ਜਿਹੜੀ ਇਹਨਾਂ ਦੀ ਤੈਅ ਕੀਤੀ ਹੈ, ਉਹਦੇ ਨਾਲ ਇਹਨਾਂ ਕੋਲ ਕੋਈ ਜਵਾਬ ਵੀ ਹੈ ਨਹੀਂ ਸੀ ਲੋਕਾਂ ਨੂੰ ਦੇਣ ਵਾਸਤੇ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਕੀ ਗੱਲ ਕਰੀਏ। ਉਹ ਕੰਪਨੀਆਂ ਜਿਨ੍ਹਾਂ ਤੇ ਉਹ ਲੋਕ ਜਿਨ੍ਹਾਂ ਤੇ ਈਡੀ ਕੁਝ ਦਿਨ ਪਹਿਲਾਂ ਰੇਡ ਕਰਦੀ ਹੈ, ਫਿਰ ਚੰਦ ਦਿਨਾਂ ਦੇ ਬਾਅਦ ਉਹ ਲੋਕ ਇਲੈਕਟਰਲ ਬੌਂਡ ਖਰੀਦ ਕੇ ਇਸ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਹੈ। ਉਸ ਤੋਂ ਬਾਅਦ ਈਡੀ ਜਿਹੜੀ ਹੈ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਚੋਂ ਲੰਘਾ ਕੇ ਤੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੀ ਹੈ। ਸਾਡਾ ਕਹਿਣਾ ਕਿ ਇਹ ਜਿਹੜੀ ਧਰਤੀ Amritsar ਦੀ ਹੈ, ਖਾਸ ਕਰ ਇਹਦਾ ਇਤਿਹਾਸ ਬਹੁਤ ਪੁਰਾਤਨ ਹੈ ਔਰ ਇਹਦਾ ਚਾਰ ਦਰਵਾਜ਼ੇ ਸਾਂਝੀਵਾਲਤਾ ਦਾ ਪ੍ਰਤੀਕ ਨੇ ਔਰ ਨਿਉ ਕੇ ਚੱਲਣਾ ਔਰ ਸਾਰੇ ਵਰਗਾਂ ਦੀ ਨੁਮਾਇੰਦਗੀ ਕਰਨਾ, ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ। ਤੁਸੀਂ ਸਮਝ ਸਕਦੇ ਜੇ ਕਿ ਸੰਤ ਮੀਆਂ ਮੀਰ ਜੀ ਨੇ ਜਿਸ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੋਵੇ ਤੇ ਸੈਕੂਲਰ ਦਾ ਐਡਾ ਵੱਡਾ ਸਰੋਤ ਇਸ ਧਰਤੀ ਦੇ ਉੱਤੇ ਵਗਦਾ ਆ, ਜਿਹਦੇ 'ਚ ਹਰ ਪ੍ਰਾਣੀ ਦੇਸ਼ ਵਿਦੇਸ਼ ਦੇ ਵਿੱਚੋਂ ਆ ਕੇ ਇੱਥੇ ਉਹਦੀ ਨਤਮਸਤਕ ਵੀ ਹੁੰਦਾ ਆ ਔਰ ਇੱਥੇ ਪਵਿੱਤਰ ਤੀਰਥਾਂ ਨੂੰ, ਪਵਿੱਤਰ ਸਥਾਨਾਂ ਤੇ ਜਾ ਕੇ ਨਤਮਸਤਕ ਹੁੰਦਾ ਹੈ ਔਰ ਉੱਥੋਂ ਦੀਆਂ ਆਸਥਾ ਦੇ, ਉੱਥੋਂ ਦੇ ਧਰਮ ਦੇ ਜਿਹੜੇ ਸੰਦੇਸ਼ ਨੇ ਉਹਨਾਂ ਦੇ ਮੁਤਾਬਕ ਜੀਵਨ ਜਾਚ ਆਪਣੀ ਜੀਣ ਦਾ ਪ੍ਰਣ ਲੈਂਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਉਹੀ ਪਾਰਟੀ ਜਿਹੜੀ ਦੇਸ਼ ਦੇ ਉੱਤੇ ਆਪਣਾ ਆਪ ਨੂੰ ਕਹਿੰਦੀ ਹੈ ਕਿ ਅਸੀਂ 10 ਸਾਲ ਰਾਜ ਕੀਤਾ, ਅਸੀਂ ਲਗਾਤਾਰ ਲੋਕਾਂ ਵਾਸਤੇ ਇਹ ਵਰਗੀਕਰਨ ਤੋਂ ਖੁਸ਼ ਕਰਨ ਵਾਸਤੇ ਜਾਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਅੱਜ ਉਹ ਲੋਕ ਇੰਨੇ ਹਤਾਸ਼ ਹੋ ਗਏ ਨੇ ਕਿ ਕਈ ਉਮੀਦਵਾਰ, ਜਿਵੇਂ ਤੁਸੀਂ ਮੇਰੇ ਤੇ ਵੀ ਗੱਲ ਕਰ ਲਓ ਕਿ ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਚੈਨਲਾਂ ਤੇ, ਮੈਂ ਮਾਫੀ ਚਾਹੁੰਦਾ ਹਾਂ ਕਿ ਕੁਝ ਲੋਕ ਇਹੇ ਨੇ ਜਿਹੜੇ ਬਗੈਰ ਕਿਸੇ ਦਾ ਰਿਐਕਸ਼ਨ ਲਿਓ, ਬਗੈਰ ਕੋਈ ਗੱਲ ਪੁੱਛਿਓ, ਚੰਗੇ ਚੈਨਲ ਵੀ, ਮੈਂ ਉਹਨਾਂ ਨੂੰ ਇਤਰਾਜ਼ ਵੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਅਸੀਂ ਨਿਊਜ਼ 18 ਤੇ ਮੈਂ ਗੱਲ ਕਰੂੰਗਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਗਲਤੀ ਲੱਗ ਗਈ ਹੈ ਔਰ ਉਹਨੂੰ ਬੰਦੇ ਨੂੰ ਸਸਪੈਂਡ ਵੀ ਕੀਤਾ। ਮੈਂ ਇਹਦੀ ਧੰਨਵਾਦ ਵੀ ਕਰਦਾ ਉਹਨਾਂ ਨੂੰ। ਪਰ ਉਸ ਤੋਂ ਬਾਅਦ ਵੀ ਕਈ ਅਜਿਹੇ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਚਲਾਉਣ ਵਾਲੇ ਨੇ ਜਾਂ ਉਹਨਾਂ ਦਾ ਜਿਹੜਾ ਇੱਕ ਮੀਡੀਆ ਹਾਊਸ ਹੈ, ਉਹਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਫਲੋਟ ਕੀਤੀਆਂ ਜਾ ਰਹੀਆਂ ਨੇ। ਕਾਰਨ ਕੀ ਹੈ?
ਤੁਹਾਡੇ ਨਾਲ ਰਾਬਤਾ ਕੀਤਾ ਭਾਜਪਾ ਨੇ, ਕੋਈ ਤੁਹਾਨੂੰ ਵੀ ਈਡੀ ਨੇ ਦਬਕਾ ਮਾਰਿਆ?
ਕਾਹਦਾ ਦਬਕਾ ਮਾਰੂਗੀ?
ਕੋਈ ਰਾਬਤਾ ਕਾਇਮ ਕੀਤਾ ਤੁਹਾਡੇ ਨਾਲ?
ਨਾਲ ਹੀ ਚੱਲ ਪਾਂਗੇ, ਉਹਦੇ ਆ ਜੂਗੀ, ਪਰਵਾਹ ਨਹੀਂ ਕਰਦੇ।
ਔਜਲਾ ਸਾਹਿਬ, bjp, ਔਜਲਾ ਸਾਹਿਬ,
ਜੇ ਅਸੀਂ ਇੱਕ ਸਾਲ ਧਰਨੇ ਤੇ ਬਹਿ ਸਕਦੇ ਹਾਂ, ਮਾਝਾ ਯਾਰ, ਅਸੀਂ ਉਹੀ ਹਾਂ ਜਿਹਨੇ ਪਾਰਲੀਮੈਂਟ 'ਚ ਅਜੇ ਹੁਣ ਮੈਨੂੰ ਪਤਾ ਭਾਜਪਾ ਵਾਲੇ ਕਿੱਦਾਂ ਭੱਜਦੇ ਵੇਖੇ, ਮੈਂ ਉੱਥੋਂ ਵੇਖੇ, ਉਹਨਾਂ ਕੋਲ ਵੀਡੀਓ ਰਿਲੀਜ਼ ਕਰੋ ਸਾਡੀ।
ਔਜਲਾ ਸਾਹਿਬ, ਜੇਲ੍ਹ 'ਚ
ਜਦੋਂ ਪਾਰਲੀਮੈਂਟ 'ਚ ਅਟੈਕ ਹੋਇਆ ਸੀ, ਗੱਲ ਪੂਰੀ ਸੁਣ ਲੈਣ ਤੋਂ ਕਮਲ ਦੀ, ਉਹਨਾਂ ਕੋਲ ਪਾਰਲੀਮੈਂਟ 'ਚ ਅਟੈਕ ਹੋਇਆ, ਸਾਰੇ ਕੈਮਰੇ ਲੱਗੇ ਨੇ, ਸਾਡੀ ਵੀਡੀਓ ਰਿਲੀਜ਼ ਕਰੋਗਾ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਮਾਝੇ ਵਾਲੇ ਕਿਹੋ ਜਿਹੇ ਤੇ ਇਸ Punjab ਦੀ ਧਰਤੀ ਦਾ ਖੂਨ ਕੀ ਹੈ। Punjab ਦੀ ਧਰਤੀ ਹਮੇਸ਼ਾ ਉਹਦੇ ਨਾਲ ਖੜਦੀ ਹੈ ਜਿੱਥੇ ਜ਼ੁਲਮ ਹੁੰਦਾ ਹੋਵੇ। ਇਸ ਵੇਲੇ ਦੇਸ਼ 'ਚ ਜ਼ੁਲਮ ਹੋ ਰਿਹਾ, ਅਸੀਂ ਜ਼ੁਲਮ ਦੇ ਵਿਰੁੱਧ ਖੜਾਂਗੇ।
ਔਜਲਾ ਸਾਹਿਬ, ਦੋ ਵਾਰੀ ਤੁਸੀਂ ਜੇਤੂ ਹੋ, ਠੀਕ ਹੈ, ਤੀਸਰੀ ਵਾਰੀ ਟਿਕਟ ਦੇ ਵਿੱਚ ਇੱਕ ਬੜਾ ਘਮਾਸਾਨ ਚੱਲ ਰਿਹਾ ਕਿ ਟਿਕਟ ਮੰਗ ਰਹੇ ਆਪਣੇ ਪਾਰਟੀ ਦੇ, ਜਿੰਨਾ ਚਿਰ ਟਿਕਟ ਤੁਹਾਨੂੰ ਜਿਹਨੂੰ ਨਹੀਂ ਅਨਾਉਂਸ ਹੁੰਦੀ, ਉਸ ਤੋਂ ਬਾਅਦ ਕੀ ਪਾਰਟੀ ਦੀ ਜਿਹੜੀ ਆਪਸ ਜਿਹੜੀ ਰੰਜੇਬਾਜੀ ਉਹ ਖਤਮ ਹੋਊਗੀ?
ਦੇਖੋ, ਜਦੋਂ ਵੀ ਟਿਕਟ ਅਨਾਉਂਸ ਹੋ ਜਾਏਗੀ, ਜਿਹਨੂੰ ਵੀ ਹੋ ਜਾਊਗੀ, ਗੁਰਜੀਤ ਔਜਲਾ ਇੱਕ ਸਿਪਾਹੀ ਬਣ ਕੇ, ਇੱਕ ਕਹਿ ਸਕਦੇ ਕਿ ਇੱਕ ਆਰਮੀ ਮੈਨ ਬਣ ਕੇ ਪਾਰਟੀ ਦਾ ਲੜਾਈ ਲੜੂਗਾ।
Amritsar ਦੇ ਲੋਕਾਂ ਦੀ ਹਮਾਇਤ ਦੀ ਤੁਸੀਂ ਗੱਲ ਕਰੋਗੇ ਤਾਂ ਜੇਕਰ ਤੁਹਾਨੂੰ ਟਿਕਟ ਮਿਲੇਗੀ, ਤੇ ਜੇ ਬਾਈ ਦੇ ਟਿਕਟ ਮਿਲਦੀ ਫਿਰ ਤੇ Amritsar ਦੇ ਲੋਕਾਂ ਦੀ ਗੱਲ ਕਰੋਗੇ, ਤੇ ਜੇ ਬਾਈ ਦੇ ਟਿਕਟ ਨਹੀਂ ਦਿੱਤੀ ਜਾਂਦੀ ਫਿਰ ਗੱਲਾਂ ਇਹੋ ਹੀ ਰਹਿਣਗੀਆਂ ਤੁਹਾਡੀਆਂ ਜਾਂ ਟਿਕਟ ਮਿਲਣ ਤੋਂ ਬਾਅਦ ਬਦਲ ਜਾਣਗੀਆਂ?
ਤੇ ਫਿਰ ਬਿਲਕੁਲ ਇਦਾਂ ਹੀ ਰਹੇ, ਬਿਲਕੁਲ ਛੋਟੇ ਵੀਰ ਇਦਾਂ ਹੀ ਰਵਾਂਗੇ। ਯਾਰ ਦੇਖੋ, ਸਮਾਂ ਸਮਾਂ ਲੱਗਦਾ ਹਰ ਚੀਜ਼ ਲਈ, ਸਮਾਂ ਜਿਹੜਾ ਬੰਦੇ ਨੂੰ ਨਿਖਾਰਦਾ ਹੈ ਤੇ ਸਮਾਂ ਹੀ ਬੰਦੇ ਦਾ ਨੁਕਸਾਨ ਕਰ ਦਿੰਦਾ ਹੈ।
ਔਜਲਾ ਸਾਹਿਬ,
ਇਹ ਤੇ ਫਿਰ ਮੇਰਾ ਸਮਾਂ ਹੋਏਗਾ ਨਾ, ਮੈਂ ਕਿਵੇਂ ਤੈਅ ਕਰਨਾ। ਪਰ ਮੇਰਾ ਤੁਹਾਨੂੰ ਅੱਜ ਮੈਂ ਕਹਿ ਰਿਹਾ ਕਿ ਅਸੀਂ congress ਪਾਰਟੀ ਤੋਂ ਜਿੱਤ ਕੇ ਸੀਟ ਜਾਏਗੀ। ਮੈਂ ਲੋਕਾਂ ਦੇ ਵਿਸ਼ਵਾਸ ਨਾਲ ਗੱਲ ਕਰ ਰਿਹਾ, ਮੇਰਾ ਕੋਈ ਪਰਸਨਲੀ ਮੇਰੀ ਤੇ ਇੱਕੋ ਹੀ ਵੋਟ ਹੈ, ਪਰ ਲੋਕਾਂ ਤੇ ਮੈਨੂੰ ਵਿਸ਼ਵਾਸ ਹੈ, ਇਸ ਗੁਰੂ ਨਗਰੀ ਤੇ ਵਿਸ਼ਵਾਸ ਹੈ, ਇਹਦੀ ਸਾਂਝੀਵਾਲਤਾ ਦੇ ਵਿੱਚ ਮੈਨੂੰ ਵਿਸ਼ਵਾਸ ਹੈ। ਸਾਂਝੀਵਾਲਤਾ ਦੀ ਨਗਰੀ 'ਚ ਰਹਿਣ ਵਾਲੇ ਲੋਕ ਕਦੇ ਵੀ ਇਹ ਚੀਜ਼ ਨਹੀਂ ਕਰਨਗੇ ਕਿ ਜਿਹੜੀ ਚੀਜ਼ ਸਾਡੇ ਦੇਸ਼ ਲਈ, ਸਾਡੇ ਸਿਸਟਮ ਲਈ ਸਹੀ ਨਾ ਹੋਵੇ, ਵਪਾਰੀਆਂ ਲਈ ਸਹੀ ਨਾ ਹੋਵੇ, ਉਹਦੀ ਕਦੀ ਵੀ ਸਪੋਰਟ ਨਹੀਂ ਕਰਨਗੇ।
ਔਜਲਾ ਸਾਹਿਬ, ਜਿਹੜੀ ਇਸ ਵਾਰ bjp ਇਲੈਕਸ਼ਨ ਲੜ ਰਹੀ ਆ, ਤੁਸੀਂ ਉਹਨਾਂ ਦਾ ਸਟਾਈਲ ਵੇਖ ਲਿਆ, ਜਿਵੇਂ ਹੁਣ ਤੁਹਾਨੂੰ ਉਲਝਾ ਹੀ ਦਿੱਤਾ ਇੱਕ ਹਿਸਾਬ ਦਾ, ਤੁਸੀਂ ਹੁਣ ਤੁਹਾਨੂੰ ਲੋੜ ਹੀ ਨਹੀਂ ਸੀ ਇਹ ਜਵਾਬ ਦੇਣ ਦੀ। ਪਹਿਲਾਂ ਬਿੱਟੂ ਹੁਣਾਂ ਨੂੰ ਲੈ ਗਏ, ਆਪ ਵੱਲੋਂ ਵੀ ਲੈ ਗਏ। ਇਹਨਾਂ ਦਾ ਸਟਾਈਲ ਜਿਹੜਾ ਇਸ ਵਾਰ ਕਿੰਨਾ ਅਗਰੈਸਿਵ ਨਹੀਂ bjp ਲੜ ਰਹੀ ਕਿ ਪਹਿਲਾਂ ਉਲਝਾ ਦੋ ਲੀਡਰਾਂ ਨੂੰ ਵੀ?
ਦੇਖੋ, ਬਾਕੀ ਸਟੇਟਾਂ 'ਚ ਤਾਂ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਲੋਕਾਂ ਨੇ ਜਵਾਬ ਦਿੱਤਾ, ਪਰ Punjab ਬੜਾ ਸਪਸ਼ਟ ਹੈ ਇਹਨਾਂ ਕੰਮਾਂ ਵਾਸਤੇ। Punjab ਕਿਤੇ ਵੀ ਧੱਕੇਸ਼ਾਹੀ ਹੁੰਦੀ ਬਰਦਾਸ਼ਤ ਨਹੀਂ ਕਰਦਾ, ਚਾਹੇ ਕਿਸੇ ਗਰੀਬ ਨਾਲ ਹੁੰਦੀ ਹੋਵੇ, ਚਾਹੇ ਕਿਸੇ ਪ੍ਰਦੇਸ਼ ਨਾਲ ਹੁੰਦੀ ਹੋਵੇ, ਚਾਹੇ ਕਿਸੇ ਦੇਸ਼ ਨਾਲ ਹੁੰਦੀ ਹੋਵੇ। ਪੰਜਾਬੀਆਂ ਦਾ ਇੱਕ ਵੱਖਰਾ ਹੀ ਅੰਦਾਜ਼ ਹੈ ਔਰ ਪੰਜਾਬੀ ਉਸ ਅੰਦਾਜ਼ 'ਚ ਰਹਿਣਗੇ। ਜੇ ਇਹ ਇਹੋ ਜਿਹੇ ਕੰਮ ਕਰਨਗੇ, ਵੇਖੋ ਇੱਕ ਹੀ ਤਰੀਕਾ ਹੁੰਦਾ ਇਲੈਕਸ਼ਨ ਦਾ, ਪੰਜਾਬੀ ਆਪਣਾ ਵੋਟ ਪਾ ਕੇ ਉਹਦਾ ਜਿਹੜਾ ਜਵਾਬ ਹੈ ਉਹ ਦੇਣਗੇ।
ਔਜਲਾ ਸਾਹਿਬ, ਬੀਤੇ ਦਿਨੀ congress ਦੇ ਵਿੱਚ ਧਰਮ ਦੇ ਨਾਂ ਤੇ ਵੀ ਟਿਕਟ ਨੂੰ ਲੈ ਕੇ ਜਿਹੜੀ ਮੰਗ ਕੀਤੀ ਗਈ ਸੀ, ਉਹ ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਹਰ ਇੱਕ ਕਿਸੇ ਦਾ ਆਪਣਾ ਵਿਚਾਰਧਾਰਾ ਹੈ। congress ਸੈਕੂਲਰ ਪਾਰਟੀ ਹੈ, ਕਿਤੇ ਵੀ ਮੈਂ ਕਹੂੰਗਾ ਕਿਤੇ ਵੀ ਇਹਨਾਂ ਚੀਜ਼ਾਂ ਨੂੰ ਉਭਾਰਨਾ ਨਹੀਂ ਚਾਹੀਦਾ, ਚਾਹੇ ਮੈਂ ਹੋਵਾਂ ਚਾਹੇ ਕੋਈ ਵੀ ਲੀਡਰ ਹੋਵੇ। ਅਸੀਂ ਸੈਕੂਲਰ ਸੋਚ ਨਾਲ ਚੱਲਦੇ ਹਾਂ। ਦੇਖੋ, ਅੱਜ ਗਲੀ ਦੇ ਵਿੱਚ ਅਸੀਂ ਸਾਰੇ ਤਬਕਿਆਂ ਦੇ ਲੋਕ ਰਹਿੰਦੇ ਹਾਂ, ਸਾਰੇ ਵਰਗਾਂ ਦੇ ਲੋਕ ਰਹਿੰਦੇ ਹਾਂ। ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਕਿਸੇ ਗਲੀ ਦੇ ਵਿੱਚ, ਕਿਸੇ ਤਬਕਿਆਂ ਦੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਕਿਤੇ ਤਰੇੜ ਆਵੇ, ਔਰ ਆਉਣੀ ਵੀ ਨਹੀਂ ਚਾਹੀਦੀ। ਜਿਹੜਾ ਵੀ ਕੋਈ ਗੱਲ ਕਰੂਗਾ, ਉਹ ਮੇਰਾ ਮਕਸਦ ਕਹਿਣ ਦਾ ਕਿ ਉਹਦਾ ਕੋਈ ਨਿੱਜੀ ਮਫਾਦ ਹੋ ਸਕਦਾ, ਪਰ congress ਪਾਰਟੀ ਦਾ ਕਦੀ ਵੀ ਇਹ ਸੰਵਿਧਾਨ ਨਹੀਂ ਆਂਦਾ ਕਿ ਇਹ ਚੀਜ਼ਾਂ ਕਰੋ।
ਤੇ ਕੱਲ ਦੇ ਇਨਸੀਡੈਂਟ ਤੋਂ ਬਾਅਦ ਪਾਰਟੀ ਹਾਈਕਮਾਨ ਵੱਲੋਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੋਏਗੀ?
ਯਾਰ, ਜਿੱਦੇ ਬੰਦਿਆਂ ਤੇ ਯਕੀਨ ਹੋਵੇ, ਲੋੜ ਨਹੀਂ ਹੁੰਦੀ ਗੱਲ ਕਰਨ ਦੀ।
ਮੈਂ ਤਾਂ ਸਿਰਫ ਤੁਹਾਨੂੰ, ਕਿਉਂਕਿ ਚਰਚਾ ਦਾ ਵਿਸ਼ਾ ਬਣਿਆ, ਤੁਸੀਂ ਸਾਰੇ ਫੋਨ ਕਰ ਰਹੇ, ਮੈਂ ਇੱਕ ਵਾਰੀ ਮੈਂ ਤੁਹਾਡੇ ਨਾਲ ਗੱਲ ਕਰ ਲਿਆ ਵੀ ਹੋ ਕੀ ਰਿਹਾ ਇਸ ਸਿਸਟਮ ਦੇ ਵਿੱਚ।
ਟਿਕਟਾਂ ਕਦੋਂ ਤੱਕ ਅਨਾਉਂਸ ਹੋ ਜਾਣਗੀਆਂ ਔਜਲਾ ਸਾਹਿਬ Punjab ਦੀਆਂ?
ਇਹ ਆਲ ਇੰਡੀਆ congress ਕਮੇਟੀ ਦੇ ਉਹਨੂੰ ਉਹ ਦੱਸ ਸਕਦੇ ਆ, ਇਹ 'ਚ ਮੇਰਾ
ਕਹਿੰਦੇ ਵੈਸੇ ਇੱਕ ਇਹ ਵੀ ਹੈ ਕਿ ਪਹਿਲਾਂ ਸ਼ਾਇਦ ਭਾਵੇਂ ਟਿਕਟਾਂ, ਫਿਰ ਤੁਸੀਂ ਕਹਿਣਾ ਇਹ ਚਰਚਾ ਹੀ ਆ, ਪਰ ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਹੜੇ ਸਿਟਿੰਗ ਐਮਪੀ ਹੈ, ਘੱਟੋ ਘੱਟ ਇਹਨਾਂ ਦੀਆਂ ਟਿਕਟਾਂ ਬਚ ਗਈਆਂ ਨੇ, ਨਹੀਂ ਤਾਂ ਅੱਗੇ ਉਹਨਾਂ ਨੇ ਇਹ ਟਿਕਟਾਂ ਭਾਵੇਂ ਕੱਟੀਆਂ ਜਾਂਦੀਆਂ।
ਦੇਖੋ, ਜਦੋਂ ਅਸੀਂ ਤੇ ਜਦੋਂ ਪ੍ਰਧਾਨ ਸਾਂ ਉਦੋਂ ਵੀ ਲੋਕ ਮੁੱਦਿਆਂ ਦੀ ਲੜਾਈ ਲੜਦੇ ਰਹੇ ਆ, ਐਮਪੀ ਬਣੇ ਤਦ ਵੀ ਲੜਦੇ ਰਹੇ, ਦੂਜੀ ਬਣੇ ਤਦ ਵੀ ਲੜਦੇ ਪਏ। ਜੇ ਪਾਰਟੀ ਸਮਝੂਗੀ ਕੋਈ ਬੈਟਰ ਕੈਂਡੀਡੇਟ ਹੈ, ਮੈਂ ਕਹੂੰ ਬੈਟਰ ਕੈਂਡੀਡੇਟ ਨੂੰ ਟਿਕਟ ਦੇਣੀ ਚਾਹੀਦੀ ਹੈ।
ਪਰ ਔਜਲਾ ਸਾਹਿਬ, ਇਹ ਲੱਗਦਾ ਨਹੀਂ ਇਹਨਾਂ ਚਰਚਾਵਾਂ ਤੋਂ ਟਿਕਟ ਪੱਕੀ ਹੋ ਗਈ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਪਾਰਟੀ ਸਮਝੂਗੀ ਵੀ ਜੇ ਪਾਰਟੀ ਨੂੰ ਜਿੱਤਣ ਵਾਲਾ ਕੈਂਡੀਡੇਟ ਦੇਣਾ ਚਾਹੀਦਾ, ਜੇ ਕੋਈ ਬੈਟਰ ਆਪਸ਼ਨ ਹੈਗੀ ਪਾਰਟੀ ਨੂੰ ਬੈਟਰ ਆਪਸ਼ਨ ਅਪਣਾਉਣੀ ਚਾਹੀਦੀ ਹੈ।
ਵੈਸੇ ਤੁਹਾਨੂੰ ਲੱਗਦੀ ਕੋਈ ਬੈਟਰ ਆਪਸ਼ਨ ਆਪਣੇ ਤੋਂ ਇਲਾਵਾ?
ਉਹ ਕਦੀ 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 ਕਿਸੇ ਨੂੰ ਵੀ ਲੱਗਦਾ ਹੁੰਦਾ ਕਿ ਮੇਰੇ ਤੋਂ ਚੰਗਾ ਕੋਈ ਬੰਦਾ ਹੈਗਾ, ਇਹ ਤੇ ਰੱਬ ਨੇ ਸਾਡੇ ਕੰਨ 'ਚ ਪਾ ਕੇ ਭੇਜਿਆ। ਹੁਣ ਤੈਨੂੰ ਕੋਈ ਪੁੱਛ ਲੈ ਤੇਰੇ ਤੋਂ ਵਧੀਆ ਪੱਤਰਕਾਰ, ਤੂੰ ਕਹਿਣਾ ਮੇਰੇ ਤੋਂ ਵਧੀਆ ਨਹੀਂ ਕੋਈ ਹੈਗਾ, ਮੈਂ ਇਕੱਲਾ ਹੀ ਹਾਂ।
ਨਹੀਂ ਨਹੀਂ।
Thank you.